ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਕਿ Mool manter ਦਾ ਜਾਪ ਕਰਨ ਤੋਂ ਬਾਅਦ ਇਹ ਦੋ ਪੰਕਤੀਆਂ ਦਾ ਜਾਪ ਜ਼ਰੂਰ ਕਰੋ, ਤੁਹਾਡੇ ਮਨ ਦੀ ਹਰੇਕ ਮੁਰਾਦ ਪੂਰੀ ਹੋਵੇਗੀ। ਫਿਰ ਆਓ ਜਾਣਦੇ ਹਾਂ ਉਹ ਕਿਹੜਾ ਜਾਪ ਹੈ। ਸੰਗਤ ਜੀ, ਜੋ ਵੀ ਸ਼ਬਦ ਆਪਾਂ ਬਾਰ-ਬਾਰ ਬੋਲਦੇ ਹਾਂ ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਨੇ। ਜੇ ਆਪਾਂ ਚੰਗਾ ਬੋਲਦੇ ਹਾਂ ਤਾਂ ਆਪਣੇ ਨਾਲ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਤੇ ਜੇ ਮਾੜਾ ਬੋਲਦੇ ਹਾਂ ਤਾਂ ਆਪਣੇ ਨਾਲ ਮਾੜਾ ਹੋਣਾ ਸ਼ੁਰੂ ਹੋ ਜਾਂਦਾ। ਇਸ ਚੀਜ਼ ਨੂੰ ਵੀ ਗੁਰਬਾਣੀ ਤੇ ਵਿਗਿਆਨ ਦੋਵੇਂ ਚੀਜ਼ਾਂ ਮੰਨਦੀਆਂ ਨੇ। ਬਾਬਾ ਨੰਦ ਸਿੰਘ ਜੀ ਆਪਾਂ ਸਭ ਜਾਣਦੇ ਹਾਂ, ਉਹਨਾਂ ਸਾਰੀ ਜ਼ਿੰਦਗੀ Mool manter ਦਾ ਜਾਪ ਕੀਤਾ, ਪੂਰੀ ਜ਼ਿੰਦਗੀ ਜਪ ਤੇ ਤਪ ਕੀਤਾ ਤੇ ਇਸ ਸ਼ਬਦ ਨੂੰ ਉਹਨਾਂ ਨੇ ਪ੍ਰਾਪਤ ਕੀਤਾ। ਇਹ ਸ਼ਬਦ ਸੰਗਤ ਜੀ ਦੇ ਨਾਲ ਸਾਂਝਾ ਕੀਤਾ ਤੇ ਉਹਨਾਂ ਨੇ ਜੁਗਤੀ ਦੱਸੀ ਵੀ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਚੋਂ ਦੁੱਖਾਂ ਨੂੰ ਦੂਰ ਕਰ ਸਕਦੇ ਹੋ, ਆਪਣੇ ਮਨ ਦੀ ਹਰੇਕ ਮੁਰਾਦ ਨੂੰ ਕਿਵੇਂ ਪੂਰੀ ਕਰ ਸਕਦੇ ਹੋ। ਅੱਜ ਆਪਣੇ ਵਿੱਚ ਬਹੁਤੇ ਦੁਖੀ ਨੇ, ਮਨਾਂ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ ਚਾਹੁੰਦੇ ਨੇ, ਤਾਂ ਉਹ ਇਸ ਜੁਗਤ ਨੂੰ ਜ਼ਰੂਰ ਅਪਣਾਓ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ ਕਿ ਤੁਸੀਂ ਕੋਈ ਵੀ ਪਾਠ ਕਰਦੇ ਹੋ, ਨਾਮ ਜਪਦੇ ਹੋ, ਸ਼ਬਦ ਦਾ ਜਾਪ ਕਰਦੇ ਹੋ, ਉਸ ਉਪਰੰਤ ਇੱਕ ਚੀਜ਼ ਜ਼ਰੂਰ ਮੰਗੋ ਤੇ ਉਹ ਇੱਕ ਚੀਜ਼ ਹੀ ਤੁਹਾਡੀ ਸਭ ਅਰਦਾਸ ਤੇ ਬੇਨਤੀਆਂ ਕਬੂਲ ਕਰਵਾ ਦੇਵੇਗੀ। ਵਾਹਿਗੁਰੂ ਜੀ ਨੂੰ ਫਿਰ ਤੁਹਾਡੇ ਤੇ ਮਿਹਰ ਕਰਨੀ ਪਵੇਗੀ। ਜਿਵੇਂ ਆਪਣੇ ਦਰ ਤੇ ਕੋਈ ਮੰਗਤਾ ਆਉਂਦਾ, ਆਪਾਂ ਇੱਕ ਵਾਰ ਦੋ ਵਾਰ ਕਹਿ ਦਈਏ ਫੇਰ ਆਵੀਂ ਫੇਰ ਆਵੀਂ, ਜੇ ਉਹ ਖੜਾ ਹੀ ਰਵੇ, ਪੁਕਾਰ ਕਰਦਾ ਹੀ ਰਵੇ ਤੇ ਆਪਾਂ ਨੂੰ ਕੁਝ ਨਾ ਕੁਝ ਦੇਣਾ ਪੈਂਦਾ ਨਾ। ਐਵੇਂ ਪਾਤਸ਼ਾਹ ਜੀ ਵੀ ਆਪਣੀਆਂ ਝੋਲੀਆਂ ਭਰ ਦੇਣਗੇ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਜੋ ਮਨੁੱਖ ਇਹ ਕਹਿੰਦਾ ਵੀ ਵਾਹਿਗੁਰੂ ਜੀ ਮੈਂ ਨਾ ਆਪਣਾ ਆਪ ਤੁਹਾਨੂੰ ਸੌਂਪ ਦਿੱਤਾ, ਮੈਂ ਤੇਰੇ ਦਰ ਦਾ ਚਾਕਰ ਹਾਂ। ਜੋ ਵੀ ਗੁਰੂ ਸਾਹਿਬ ਜੀ ਦਾ ਹੋ ਗਿਆ ਫਿਰ ਉਸ ਦੇ ਦੁੱਖ ਤੇ ਤਕਲੀਫਾਂ ਦਾ ਵਾਹਿਗੁਰੂ ਜੀ ਦਾ ਫਿਰ ਉਹਨਾਂ ਦੀਆਂ ਹੋ ਗਈਆਂ ਨੇ। ਜੋ ਵੀ ਮਨੁੱਖ ਪਾਠ ਉਪਰੰਤ ਅਰਦਾਸ ਵਿੱਚ ਸਿਰਫ 2 ਮਿੰਟ ਸਵੇਰੇ ਤੇ ਸ਼ਾਮ ਕਹਿੰਦਾ ਵੀ ਪਾਤਸ਼ਾਹ ਮੈਂ ਤੇਰਾ, ਮੈਂ ਤੇਰੇ ਦਰ ਦਾ ਚਾਕਰ ਹਾਂ, ਮੇਰੀ ਲਾਜ ਰੱਖ ਲਿਓ, ਫਿਰ ਪਾਤਸ਼ਾਹ ਆਪੇ ਹਰ ਥਾਂ ਸਹਾਈ ਹੁੰਦੇ ਨੇ। ਪਰ ਆਪਾਂ ਪਾਠ ਕਰਕੇ ਮੰਗਦੇ ਬਸ ਦੁਨੀਆ ਦੀਆਂ ਦਾਤਾਂ ਹੀ ਆ। ਆਪਾਂ ਵਾਹਿਗੁਰੂ ਅੱਗੇ ਖੁਦ ਨੂੰ ਕਦੇ ਰੱਖਿਆ ਹੀ ਨਹੀਂ, ਆਪਾਂ ਬਸ ਦੁਨਿਆਵੀ ਸ਼ੈ ਮੰਗਦੇ ਰਹਿੰਦੇ ਹਾਂ ਤੇ ਇਹ ਸ਼ੈ ਮੰਗਦੇ ਹੋਏ ਕਦੇ ਵੀ ਆਪਾਂ ਨੂੰ ਸਬਰ ਤੇ ਸੰਤੋਖ ਹਾਸਲ ਨਹੀਂ ਹੋਣਾ।
ਇਹ ਤਾਂ ਇੱਛਾਵਾਂ ਦੇ ਜਾਲ ਨੂੰ ਸਗੋਂ ਹੋਰ ਵੱਡਾ ਕਰੀ ਜਾਂਦੀਆਂ ਨੇ। ਪਰ ਜਿਸ ਦਿਨ Mool manter ਦਾ ਜਾਪ ਆਪਾਂ ਕਰਕੇ ਤੇ 2 ਮਿੰਟ ਇਹ ਜਾਪ ਕਰ ਲਿਆ ਨਾ, ਪਾਤਸ਼ਾਹ ਮੈਂ ਆਪਣਾ ਆਪ ਤੈਨੂੰ ਸੌਂਪ ਦਿੱਤਾ, ਮੈਂ ਤੇਰਾ ਵਾਂ, ਮੈਨੂੰ ਕਿਸੇ ਦਾ ਮੁਹਤਾਜ ਨਾ ਕਰੀਂ। ਫਿਰ ਫਿਕਰ ਆਪਣੀ ਉਸ ਵਾਹਿਗੁਰੂ ਜੀ ਨੂੰ ਹੁੰਦੀ ਹੈ। ਵਾਹਿਗੁਰੂ ਜੀ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ। ਉਹ ਸਭ ਦਾਤਾਂ ਦੇਣ ਵਾਲਾ ਹੈ, ਉਹ ਸਮਰੱਥ ਗੁਰੂ ਹੈ। ਜਦੋਂ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿੱਤਾ, ਆਪਣਾ ਆਪ ਵਾਹਿਗੁਰੂ ਜੀ ਨੂੰ ਸੌਂਪ ਦਿੱਤਾ, ਤਾਂ ਇਹ ਸਭ ਦਾਤਾਂ ਆਪਣੇ ਕੋਲ ਚੱਲ ਕੇ ਆ ਜਾਂਦੀਆਂ ਨੇ। ਕਦੇ ਵੀ ਫਿਰ ਮੂੰਹੋਂ ਮੰਗ ਕੇ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਸੰਗਤ ਜੀ ਬੜੀ ਸੌਖੀ ਜੁਗਤ ਦੱਸ ਦਿੱਤੀ ਏ, ਫਿਰ ਉਹਨੂੰ ਹੀ ਮੰਗ ਲਵੋ ਜਿੱਥੇ ਸਭ ਕੁਝ ਮਿਲਦਾ, ਉਹਦੇ ਹੀ ਹੋ ਜਾਓ ਜਿੱਥੇ ਸਭ ਮਿਲਦਾ, ਫਿਰ ਸਭ ਦਾਤਾਂ ਆਪੇ ਹੀ ਪਿੱਛੇ ਆ ਜਾਣਗੀਆਂ। ਅੰਮ੍ਰਿਤ ਵੇਲੇ ਉੱਠ ਵਾਹਿਗੁਰੂ ਜੀ ਦਾ ਨਾਮ ਜਪੋ। ਜਦੋਂ ਆਪਾਂ Mool manter ਦਾ ਜਾਪ ਕਰਦੇ ਹਾਂ, ਉਸ ਉਪਰੰਤ 2 ਮਿੰਟ ਇਹ ਸ਼ਬਦ ਨੂੰ ਬੋਲੋ ਵੀ ਵਾਹਿਗੁਰੂ ਮੈਂ ਤੇਰਾ ਵਾਂ, ਮੈਂ ਤੇਰੇ ਦਰ ਦਾ ਚਾਕਰ ਹਾਂ, ਮੇਰੀ ਲਾਜ ਰੱਖੀਂ, ਮੈਨੂੰ ਬਖਸ਼ ਲਈਂ। ਫਿਰ ਮਿਹਰ ਕਰ ਦਾਤਿਆ, ਮਿਹਰ ਕਰ। ਵਾਹਿਗੁਰੂ ਜੀ ਆਪੇ ਸਵੱਲੀ ਨਿਗਾਹ ਤੁਹਾਡੇ ਤੇ ਕਰਨਗੇ। ਤੇ ਸੰਗਤ ਜੀ, ਆਪਾਂ ਇੱਕ ਕਦਮ ਜਦੋਂ ਚੁੱਕਦੇ ਆ ਨਾ ਵਾਹਿਗੁਰੂ ਦੇ ਦਰ ਦੇ ਵੱਲ ਜਾਣ ਲਈ, ਤਾਂ ਵਾਹਿਗੁਰੂ ਜੀ ਹਜ਼ਾਰਾਂ ਕਦਮ ਤੁਰ ਕੇ ਆਪਾਂ ਨੂੰ ਚੰਗੇ ਪਾਸੇ ਤੇ ਚੰਗੇ ਕਰਮਾਂ ਵੱਲ ਲੈ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਜਿੰਨੇ ਚੰਗੇ ਕਰਮ ਓਨੇ ਮਨੁੱਖ ਦੇ ਚੰਗੇ ਭਾਗ ਹੋਣਗੇ। ਐਵੇਂ ਨਾ ਇੱਕ ਨਗਰ ਸੀ। ਉਸ ਨਗਰ ਤੋਂ ਬਾਹਰੋਂ ਇੱਕ ਦਰਿਆ ਲੰਘਦਾ ਸੀ। ਉਹ ਕੰਢੇ ਤੇ ਬੈਠ ਕੇ ਸੰਤ ਫਕੀਰ ਰੋਜ਼ Mool manter ਦਾ ਜਾਪ ਕਰਿਆ ਕਰਦੇ ਸਨ। ਉਹਨਾਂ ਰੋਜ਼ Mool manter ਦਾ ਜਾਪ ਕਰਿਆ ਕਰਨਾ। ਉੱਥੇ ਨਾ ਬੜੇ ਸਾਰੇ ਜਿਹੜੇ ਨੌਜਵਾਨ ਕਹਿ ਲਓ ਸਿੰਘ ਨਾ ਉੱਥੇ ਸੇਵਾ ਕਰਨ ਆਇਆ ਕਰਦੇ ਸਨ। ਜਦੋਂ ਉੱਥੇ ਉਹ ਸੇਵਾ ਕਰਨ ਆਇਆ ਕਰਦੇ ਨਾ, ਤਾਂ ਉਹ ਰੋਜ਼ ਉੱਥੇ ਬੈਠ ਕੇ ਤੇ ਉਹ ਸੰਗਤ ਜਦੋਂ ਸਾਰੀ ਚਲੇ ਜਾਂਦੇ ਤੇ ਇੱਕ ਜਣਾ ਉਹਨਾਂ ਚੋਂ ਪੁੱਛਦਾ ਵੀ ਸੰਤ ਜੀ, ਤੁਸੀਂ ਰੋਜ਼ ਨਾਮ ਜਪਦੇ ਹੋ ਤੇ ਤੁਸੀਂ ਰੋਜ਼ ਨਾਮ ਕਿਉਂ ਜਪਦੇ ਹੋ? ਉਹ ਅੱਗੋਂ ਸੰਤ ਜੀ ਕਿਹਾ ਕਰਨਾ ਵੀ ਮੈਂ ਨਾਮ ਤਾਂ ਜਪਦਾ ਵੀ ਮੈਨੂੰ ਨਾ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਤੇ ਦੀਦਾਰ ਹੋ ਜਾਣ। ਉਹਨਾਂ ਕਿਹਾ ਕਰਨਾ ਵੀ ਠੀਕ ਹੈ, ਵੀ ਤਾਂ ਜਪਦੇ ਨੇ। ਹੁਣ ਨਾ ਕੋਈ ਸਮਾਂ ਲੰਘਿਆ ਤੇ ਉਹਨਾਂ ਨੂੰ ਉਹ ਸੰਤ ਜੀ ਨੂੰ ਅਕਾਲ ਪੁਰਖ ਪਰਮਾਤਮਾ ਆਪ ਦਰਸ਼ਨ ਦੇਣ ਆਏ। ਜਦੋਂ ਦਰਸ਼ਨ ਦੇਣ ਆਏ ਤੇ ਕਹਿੰਦੇ ਵੀ ਹੁਣ ਨਾ ਸਾਰੇ ਪਾਸੇ ਪਤਾ ਚੱਲ ਗਿਆ ਵੀ ਅਕਾਲ ਪੁਰਖ ਪਰਮਾਤਮਾ ਜੀ ਸੰਤ ਜੀ ਨੂੰ ਆਪ ਦਰਸ਼ਨ ਦੇਣ ਆਏ ਨੇ। ਤੇ ਉਹਨਾਂ ਨੇ ਕਿਹਾ ਵੀ ਹੁਣ ਜੋ ਵੀ ਤੁਸੀਂ ਬੋਲੋਗੇ ਨਾ ਉਹ ਚੀਜ਼ ਸੱਚ ਹੋ ਜਾਇਆ ਕਰੇਗੀ। ਹੁਣ ਇਹ ਚੀਜ਼ ਨਾ ਅੱਜ ਉਸੇ ਜਿਹੜੇ ਸਿੱਖ ਨੌਜਵਾਨ ਨੂੰ ਪਤਾ ਲੱਗੀ ਤੇ ਉਹ ਨਾ ਅੱਜ ਦੇਖਦਾ ਹੈ ਵੀ ਸੰਤ ਜੀ ਤੇ ਅੱਜ ਵੀ ਬੈਠ ਕੇ Mool manter ਦਾ ਜਾਪ ਕਰੀ ਜਾਂਦੇ ਨੇ। ਹੁਣ ਨਾ ਕੋਲ ਗਿਆ, ਜਾ ਕੇ ਕਹਿੰਦਾ, ਸੰਤ ਜੀ ਵੀ ਤੁਸੀਂ ਤੇ ਅੱਜ ਵੀ Mool manter ਦਾ ਜਾਪ ਕਰਦੇ ਪਏ ਹੋ, ਅੱਜ ਕਿਉਂ ਕਰਦੇ ਪਏ ਹੋ? ਤੁਸੀਂ ਤੇ ਕਿਹਾ ਸੀ ਵੀ ਮੈਂ Mool manter ਦਾ ਜਾਪ ਜਿਹੜਾ ਉਹ ਸਿਰਫ ਪਰਮਾਤਮਾ ਦੇ ਦੀਦਾਰ ਕਰਨ ਲਈ ਵੀ ਕਰਦਾ ਪਿਆ ਵਾਂ। ਹੁਣ ਤੇ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਦਰਸ਼ਨ ਦੀਦਾਰ ਦੇ ਦਿੱਤੇ ਨੇ, ਹੋਰ ਤੇ ਹੋਰ ਵਰ ਵੀ ਦੇ ਗਏ ਨੇ ਵੀ ਜੋ ਬੋਲੋਗੇ ਉਹ ਸੱਚ ਹੋਏਗਾ, ਫਿਰ ਕਾਹਤੋਂ Mool manter ਦਾ ਜਾਪ ਕਰਦੇ ਪਏ ਹੋ?
ਹੁਣ ਸਾਰਾ ਉਹਨਾਂ ਦਾ ਸਵਾਲ ਜਿਹੜਾ ਸੀ ਨਾ, ਉਹ ਸੰਤ ਜੀ ਨੇ ਸੁਣਿਆ। ਸੰਤ ਜੀ ਕਹਿੰਦੇ, ਭਾਈ ਤੂੰ ਕੱਲ੍ਹ ਨਾ ਅੰਮ੍ਰਿਤ ਵੇਲੇ ਆਈਂ ਤੇ ਤੈਨੂੰ ਤੇਰੇ ਸਵਾਲ ਦਾ ਮੈਂ ਜਵਾਬ ਦੇਵਾਂਗਾ। ਉਹਨੇ ਕਿਹਾ, ਠੀਕ ਹੈ। ਹੁਣ ਮਨ 'ਚ ਉਹਦੇ ਵੀ ਕੱਲ੍ਹ ਨੂੰ ਸੰਤ ਜੀ ਮੇਰੇ ਸਵਾਲ ਦਾ ਜਵਾਬ ਮੈਨੂੰ ਦੇਣਗੇ। ਹੁਣ ਨਾ ਉਹ ਉੱਠਿਆ ਤੇ ਸਵੇਰ ਜਦੋਂ ਹੋਈ ਤੇ ਆ ਕੇ ਸੰਗਤ 'ਚ ਬੈਠ ਗਿਆ। ਹੁਣ ਸੰਤ ਜੀ ਨਾ ਰੋਜ਼ ਕਥਾ ਕਰਦੇ ਸਨ ਅੰਮ੍ਰਿਤ ਵੇਲੇ। ਉਹ ਸੰਤ ਜੀ ਕਹਿੰਦੇ ਵੀ ਅੱਜ ਤੁਹਾਨੂੰ ਮੈਂ ਦੱਸਦਾ ਵੀ ਮੈਨੂੰ ਨਾ ਸੰਗਤ ਵਿੱਚੋਂ ਹੀ ਕਿਸੇ ਸਵਾਲ ਕੀਤਾ ਵੀ ਮੈਂ ਬਾਰ-ਬਾਰ Mool manter ਦਾ ਜਾਪ ਕਿਉਂ ਕਰਦਾ, ਜਦੋਂ ਕਿ ਮੈਂ Mool manter ਦਾ ਜਾਪ ਪਰਮਾਤਮਾ ਦੇ ਦਰਸ਼ਨ ਦੀਦਾਰ ਲਈ ਕਰਦਾ ਸੀ। ਉਹਨਾਂ ਦਰਸ਼ਨ ਦੀਦਾਰ ਦੇ ਦਿੱਤੇ ਨੇ। ਉਹਦਾ ਸਵਾਲ ਹੈ ਵੀ ਹੁਣ ਵੀ ਕਿਉਂ ਕਰਦਾ? ਕਹਿੰਦੇ ਅੱਜ ਨਾ ਮੈਂ ਤੁਹਾਨੂੰ ਇੱਕ ਕਥਾ ਸੁਣਾਉਣਾ ਤਾਂ ਉਸ ਤੋਂ ਤੁਹਾਨੂੰ ਛੇਤੀ ਪਤਾ ਲੱਗ ਜਾਏਗਾ। ਸਾਰੇ ਜਣੇ ਬੜੇ ਉਤਸੁਕਤਾ ਨਾਲ ਸੁਣਨ ਲੱਗੇ। ਕਹਿੰਦੇ ਇੱਕ ਬੜਾ ਵੱਡਾ ਰਾਜਾ ਸੀ। ਰਾਜੇ ਨੇ ਨਾ ਆਪਣਾ ਮਹਿਲ ਇੱਕ ਬਾਗ ਦੇ ਵਿੱਚੋਂ ਵਿੱਚ ਬਣਾਇਆ ਹੋਇਆ ਸੀ। ਉਹ ਬਾਗ ਦੇ ਆਸੇ-ਪਾਸੇ ਉਹਨੇ ਤਰ੍ਹਾਂ ਤਰ੍ਹਾਂ ਦੇ ਬੜੀ ਦੂਰੋਂ ਦੂਰੋਂ ਲਿਆ ਕੇ ਫੁੱਲ, ਜਿਹੜੇ ਫਲ, ਉਹਨੇ ਬੜਾ ਕੁਝ ਲਾਇਆ ਸੀ। ਰਾਜੇ ਦਾ ਜਿਹੜਾ ਮਹਿਲ ਸੀ ਉਹ ਹਰ ਸਮੇਂ ਖੁਸ਼ਬੂ ਨਾਲ ਮਹਿਕਦਾ ਰਹਿੰਦਾ ਸੀ। ਰਾਜੇ ਦਾ ਇੱਕ ਕਮਰਾ ਸੀ ਤੇ ਉਹਦੇ ਸਾਹਮਣੇ ਉਹਨੇ ਤਰ੍ਹਾਂ ਤਰ੍ਹਾਂ ਦੇ ਫਲ ਤੇ ਤਰ੍ਹਾਂ ਤਰ੍ਹਾਂ ਦੇ ਉਹਨੇ ਫੁੱਲ ਲਾਏ ਸਨ। ਉਹ ਸਵੇਰੇ ਤੇ ਸ਼ਾਮ ਉੱਥੇ ਖੜ੍ਹ ਕੇ ਕੁਦਰਤ ਨੂੰ ਦੇਖਦਿਆ ਕਰਦਾ ਸੀ। ਅੱਜ ਜਦੋਂ ਰਾਜਾ ਅੰਮ੍ਰਿਤ ਵੇਲੇ ਉੱਠਿਆ ਤੇ ਬਾਰੀ ਖੋਲ੍ਹੀ ਨਾ, ਤਾਂ ਰਾਜਾ ਦੇਖਦਾ ਹੈ ਥੱਲੇ ਇੱਕ ਮਾਈ ਝਾੜੂ ਲਾਉਂਦੀ ਹੈ, ਬੋਕਰ ਲਾਉਂਦੀ ਹੈ। ਹੁਣ ਉਹਦੇ ਜਿਹੜਾ ਰਾਜੇ ਦੇ ਖਿੜਕੀ ਦੇ ਸਾਹਮਣੇ ਜੋ ਸੀ ਵੀ ਉੱਥੇ ਪੱਤੇ, ਕਈ ਤਰ੍ਹਾਂ ਦੇ ਫੁੱਲ ਫਲ ਡਿੱਗੇ ਹੁੰਦੇ ਸੀ। ਉਹਦੀ ਬਾਰੀ ਉਹਦੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਤੋਂ ਚੰਗੀ ਤਰ੍ਹਾਂ ਸਾਫ਼ ਕਰਦੀ ਸੀ। ਹੁਣ ਰਾਜਾ ਦੇਖਦਾ ਹੈ ਵੀ ਮੈਂ ਨਾ ਛੋਟਾ ਜਿਹਾ ਸੀ ਜਦੋਂ ਤੋਂ ਮੈਂ ਵੇਖਣ ਦਿਆਂ ਵਾਂ ਵੀ ਇਹ ਮਾਈ ਇੱਥੇ ਸੇਵਾ ਕਰਦੀ ਪਈ ਏ ਤੇ ਬਿਰਧ ਹੋ ਗਈ ਏ ਤੇ ਹਜੇ ਵੀ ਇੱਥੇ ਹੀ ਸੇਵਾ ਕਰਦੀ ਪਈ ਏ। ਇਸ ਮਾਈ ਲਈ ਵੀ ਮੈਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਹੁਣ ਨਾ ਸ਼ਾਮ ਹੋਈ ਤੇ ਰਾਜਾ ਉਹ ਬਾਰੀ ਦੇ ਕੋਲ ਟਹਿਲਣ ਦਿਆ ਸੀ। ਰਾਜੇ ਦੇ ਕੋਲ ਨਾ ਇੱਕ ਬੇਸ਼ਕੀਮਤੀ ਮੁੰਦਰੀ ਸੀ। ਉਸ ਸਮੇਂ ਰਾਜਿਆਂ ਦੀ ਜਿਹੜੀਆਂ ਮੁੰਦਰੀਆਂ ਹੁੰਦੀਆਂ ਸਨ, ਉਹਨਾਂ 'ਚ ਜਿਹੜੇ ਹੀਰੇ ਲੱਗੇ ਹੁੰਦੇ ਸੀ ਨਾ, ਬੜੇ ਨਾਯਾਬ ਹੁੰਦੇ ਸਨ। ਰਾਜੇ ਨੇ ਉਹ ਮੁੰਦਰੀ ਥੱਲੇ ਸੱਟ ਦਿੱਤੀ। ਸਵੇਰ ਹੋਈ ਤੇ ਅੰਮ੍ਰਿਤ ਵੇਲੇ ਉਹ ਮਾਈ ਆ ਕੇ ਤੇ ਬੋਕਰ ਮਾਰਨ ਲੱਗ ਗਈ। ਜਦੋਂ ਬੋਕਰ ਮਾਰਨ ਦੀ ਸੀ ਨਾ, ਤਾਂ ਮਾਈ ਕੀ ਦੇਖਦੀ ਹੈ ਵੀ ਉਹ ਨਾ ਪੱਤਿਆਂ ਦੇ ਵਿੱਚੋਂ ਮੁੰਦਰੀ ਲੱਭਦੀ ਹੈ। ਮਾਈ ਉੱਤੇ ਦੇਖਦੀ ਹੈ ਵੀ ਰਾਜੇ ਦਾ ਕਮਰਾ ਹੈ, ਰਾਜਾ ਹੀ ਸਵੇਰੇ ਸ਼ਾਮ ਇੱਥੇ ਟਹਿਲਦਾ, ਹੋਰ ਤਾਂ ਇੱਥੇ ਕਿਹਨੇ ਟਹਿਲਣਾ, ਇਹ ਮੁੰਦਰੀ ਜ਼ਰੂਰ ਰਾਜੇ ਦੀ ਏ ਤੇ ਰਾਜੇ ਨੂੰ ਮੈਂ ਵਾਪਸ ਕਰਦਾ। ਹੁਣ ਮਾਈ ਨਾ ਅੰਦਰ, ਮਾਈ ਅੱਜ ਤੱਕ ਕਦੀ ਵੀ ਮਾਈ ਨੇ ਕਮਰਾ ਤੱਕ ਅੰਦਰ ਮਹਿਲ ਤੱਕ ਗਈ ਹੋਈ ਨਹੀਂ ਸੀ। ਆਪਣਾ ਸਵੇਰੇ ਆ ਕੇ ਤੇ ਉੱਥੇ ਕੰਮ ਸ਼ੁਰੂ ਕਰਦੀ, ਸ਼ਾਮ ਨੂੰ ਘਰ ਚਲੀ ਜਾਂਦੀ। ਜੋ ਵੀ ਮਹੀਨੇ ਦੀ ਉਹਦੀ ਵੇਤਨ ਸੀ ਉਹ ਲੈ ਕੇ ਤੇ ਚਲੀ ਜਾਇਆ ਕਰਦੀ। ਅੱਜ ਦਰਬਾਰੀਆਂ ਨੂੰ ਪੁੱਛਿਆ ਵੀ ਮੈਂ ਰਾਜੇ ਨੂੰ ਮਿਲਣਾ। ਹੁਣ ਉਹ ਰਾਜਾ ਦਇਆਵਾਨ ਸੀ, ਸਾਰੇ ਉਹਨੂੰ ਮਿਲ ਸਕਦੇ ਸੀ। ਰਾਜੇ ਦੇ ਕੋਲ ਗਈ, ਰਾਜੇ ਨੂੰ ਕਹਿੰਦੀ, ਰਾਜਾ ਵੀ ਮੈਂ ਨਾ ਤੇਰੀ ਅਮਾਨਤ ਤੈਨੂੰ ਵਾਪਸ ਕਰਨ ਆਈ ਹਾਂ। ਉਹ ਕਹਿੰਦੇ ਕੀ? ਕਹਿੰਦੇ ਰਾਜਾ ਵੀ ਤੇਰੀ ਮੁੰਦਰੀ ਥੱਲੇ ਡਿੱਗੀ ਪਈ ਸੀ ਤੇ ਇਹ ਮੁੰਦਰੀ ਵੀ ਮੈਨੂੰ ਪਤਾ ਹੋਰ ਤੇ ਇਹ ਕਮਰੇ 'ਚ ਕੋਈ ਆਉਂਦਾ ਜਾਂਦਾ ਨਹੀਂ, ਤੁਸੀਂ ਟਹਿਲਦੇ ਹੋਵੋਗੇ, ਹੱਥੋਂ ਤੁਹਾਡੇ ਡਿੱਗ ਕੇ ਤੇ ਹੱਥੋਂ ਤੁਹਾਡੇ ਤੁਸੀਂ ਪਾਈ ਸੀ ਤੇ ਥੱਲੇ ਡਿੱਗ ਗਈ ਏ ਤੇ ਆ ਲਓ ਤੁਹਾਡੀ ਮੁੰਦਰੀ।
ਰਾਜਾ ਪਹਿਲਾਂ ਤੇ ਸਿਰਫ ਉਹਦੀ ਸੇਵਾ ਕਰਕੇ ਖੁਸ਼ ਸੀ ਵੀ ਉਹ ਆਪਣੇ ਪੂਰੇ ਮਨੋਂ ਤਨੋਂ ਅੰਮ੍ਰਿਤ ਵੇਲੇ ਆ ਜਾਂਦੀ ਹੈ, ਕੋਈ ਇੱਥੇ ਕੂੜਾ ਕਚਰਾ ਕੁਛ ਨਹੀਂ, ਸਾਰਾ ਦਿਨ ਸਫਾਈ ਕਰਦੀ ਹੈ। ਹੁਣ ਰਾਜਾ ਉਹਦੀ ਇਮਾਨਦਾਰੀ ਤੋਂ ਵੀ ਖੁਸ਼ ਹੋਇਆ ਵੀ ਇੰਨੀ ਇਮਾਨਦਾਰੀ ਏ ਵੀ ਮੁੰਦਰੀ ਘਰ ਵੀ ਲਿਜਾ ਸਕਦੀ ਸੀ, ਪਰ ਇਹਨੂੰ ਪਤਾ ਵੀ ਮੇਰੀ ਏ ਤੇ ਮੈਨੂੰ ਦੇਣ ਆਈ। ਰਾਜੇ ਨੇ ਬੜਾ ਖੁਸ਼ ਹੋ ਕੇ ਕਿਹਾ, ਕਹਿੰਦਾ ਮਾਈ ਕੱਲ੍ਹ ਤੱਕ ਇਹ ਮੁੰਦਰੀ ਮੇਰੀ ਸੀ, ਅੱਜ ਤੇਰੀ ਏ, ਜਾ ਇਹ ਤੇਰਾ ਇਨਾਮ ਦਿੱਤਾ। ਔਰ ਮਾਈ ਬੜੀ ਖੁਸ਼ ਹੋਈ। ਮਾਈ ਨੇ ਇੱਕ ਦੋ ਵਾਰ ਕਿਹਾ ਵੀ ਨਹੀਂ ਰਾਜਾ ਤੇਰੀ ਏ। ਅੱਗੋਂ ਰਾਜੇ ਨੇ ਖੁਸ਼ ਹੋ ਕੇ ਕਿਹਾ ਵੀ ਮਾਈ ਤੇਰੀ ਸੇਵਾ ਦਾ ਫਲ ਏ, ਤੇਰੀ ਇਮਾਨਦਾਰੀ ਦਾ ਫਲ ਏ। ਮਾਈ ਉਹ ਮੁੰਦਰੀ ਲੈ ਕੇ ਤੇ ਘਰ ਚਲੀ ਗਈ। ਹੁਣ ਉਹ ਮੁੰਦਰੀ ਇੰਨੀ ਬੇਸ਼ਕੀਮਤੀ ਸੀ ਵੀ ਮਾਈ ਸਾਰੇ ਪਰਿਵਾਰ ਨੂੰ ਬਿਠਾ ਕੇ ਪਾਲ ਸਕਦੀ ਸੀ। ਅਗਲੀ ਸਵੇਰ ਹੋਈ, ਰਾਜਾ ਮਨ 'ਚ ਬੜਾ ਖੁਸ਼ ਵੀ ਉਹ ਮਾਈ ਦਾ ਜਿਹੜਾ ਬੁਢਾਪਾ ਉਹ ਮੈਂ ਸੁਧਾਰ ਦਿੱਤਾ, ਹੁਣ ਮਾਈ ਸੁਖੀ ਸੁਖੀ ਆਪਣਾ ਬੁਢਾਪਾ ਉੱਥੇ ਗੁਜ਼ਾਰ ਸਕਦੀ ਹੈ। ਪਰ ਸਵੇਰੇ ਜਦੋਂ ਬਾਰੀ ਖੋਲ੍ਹੀ ਤੇ ਵੇਖਦਾ ਮਾਈ ਤੇ ਫਿਰ ਝਾੜੂ ਲਾਉਂਦੀ ਹੈ। ਰਾਜੇ ਤਾਂ ਹੁਣ ਉਤਸੁਕਤਾ ਦਾ ਹੱਦ ਹੀ ਨਾ ਰਿਹਾ। ਰਾਜਾ ਕਹਿੰਦਾ ਵੀ ਪਹਿਲਾਂ ਤੇ ਚੱਲ ਗਰੀਬ ਸੀ ਤਾਂ ਆਉਂਦੀ ਸੀ, ਤੇ ਅੱਜ ਇਹਦੇ ਕੋਲ ਇੰਨੀ ਬੇਸ਼ਕੀਮਤੀ ਮੁੰਦਰੀ ਏ ਵੀ ਆਉਣ ਵਾਲੀਆਂ 3 ਪੀੜ੍ਹੀਆਂ ਕਿ 7 ਪੀੜ੍ਹੀਆਂ ਨੂੰ ਬਿਠਾ ਕੇ ਖਵਾ ਸਕਦੀ ਏ, ਫਿਰ ਵੀ ਇੱਥੇ ਆ ਗਈ। ਰਾਜਾ ਕਾਹਲੀ ਕਾਹਲੀ ਕਦਮਾਂ ਦੇ ਨਾਲ ਪੌੜੀਆਂ ਉਤਰਿਆ ਤੇ ਰਾਜ ਮਹਿਲ ਤੋਂ ਬਾਹਰ ਆਇਆ। ਆ ਕੇ ਬਾਗ 'ਚ ਖੜਾ ਹੋ ਗਿਆ। ਮਾਈ ਦੇ ਕੋਲ ਆਇਆ, ਕਹਿੰਦਾ ਮਾਈ ਕੱਲ੍ਹ ਮੈਂ ਤੁਹਾਨੂੰ ਇੱਕ ਮੁੰਦਰੀ ਦਿੱਤੀ ਸੀ। ਉਹਨੇ ਕਿਹਾ ਹਾਂਜੀ ਦਿੱਤੀ ਸੀ। ਰਾਜਾ ਕਹਿੰਦਾ ਵੀ ਉਹ ਮੁੰਦਰੀ ਤੇ ਇੰਨੀ ਬੇਸ਼ਕੀਮਤੀ ਏ ਵੀ ਤੂੰ ਸਾਰੇ ਪਰਿਵਾਰ ਨੂੰ ਬਿਠਾ ਕੇ ਖਵਾ ਸਕਦੀ ਏ। ਉਹ ਕਹਿਣ ਲੱਗੀ ਹਾਂਜੀ ਉਹ ਇੰਨੀ ਕੀਮਤੀ ਹੈ, ਮੈਂ ਬਿਠਾ ਕੇ ਖਵਾ ਸਕਦੀ ਹਾਂ। ਰਾਜਾ ਕਹਿੰਦਾ ਫਿਰ ਤੁਸੀਂ ਕਾਹਤੋਂ ਇੱਥੇ ਆ ਗਏ ਹੋ? ਉਹ ਕਹਿਣ ਲੱਗੀ ਮਾਈ ਕਹਿੰਦੀ ਵੀ ਰਾਜਾ ਦੇਖ, ਉਹ ਜਿਹੜੀ ਤੂੰ ਮੈਨੂੰ ਮੁੰਦਰੀ ਦਿੱਤੀ ਹੈ ਨਾ, ਉਹ ਜਿਹੜੀ ਮੁੰਦਰੀ ਏ ਵੀ ਉਹ ਤੇ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦੀ ਹਾਂ ਵੀ ਜਿਹਨੇ ਮੇਰੇ ਮਿਹਨਤ ਨੂੰ ਇੰਨਾ ਫਲ ਲਾਇਆ ਵੀ ਮੈਨੂੰ ਉਹ ਚੀਜ਼ ਨਾਲ ਨਿਆਮਤਾਂ ਵੀ ਜਿਸ ਦੇ ਨਾਲ ਮੈਂ ਬਿਠਾ ਕੇ ਆਪਣੇ ਪੂਰੇ ਪਰਿਵਾਰ ਨੂੰ ਪਾਲ ਸਕਦੀ ਹਾਂ, 3 ਸਮੇਂ ਪ੍ਰਸ਼ਾਦਾ ਚੰਗਾ ਦੇ ਸਕਦੀ ਹਾਂ। ਪਰ ਰਾਜਾ ਤੇਰਾ ਵੀ ਸ਼ੁਕਰਾਨਾ ਵੀ ਤੂੰ ਮੇਰੀ ਸੇਵਾ ਤੇ ਮਿਹਨਤ ਨੂੰ ਫਲ ਲਾਇਆ। ਪਰ ਰਾਜਾ ਤੂੰ ਇੱਕ ਗੱਲ ਦੱਸ, ਜਿਸ ਕੰਮ ਨੇ ਮੈਨੂੰ ਇੰਨੇ ਜੋਗੇ ਕਰਤਾ ਵੀ ਮੇਰੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਨੇ, ਮੇਰਾ ਪੱਕਾ ਘਰ ਬਣ ਜਾਏਗਾ, 3 ਸਮੇਂ ਸੋਹਣਾ ਪ੍ਰਸ਼ਾਦਾ ਖਾਵਾਂਗੇ, ਤਨ ਤੇ ਸੋਹਣੇ ਵਸਤਰ ਹੋਣਗੇ, ਤੇ ਉਹ ਕੰਮ ਨੂੰ ਦੱਸ ਮੈਂ ਕਿਵੇਂ ਛੱਡਦਾ? ਜਿਸ ਕੰਮ ਸਦਕਾ ਇੰਨਾ ਕੁਝ ਹਾਸਲ ਹੋਇਆ ਤੇ ਉਹ ਕੰਮ ਨੂੰ ਮੈਂ ਕਿਵੇਂ ਛੱਡ ਸਕਦੀ ਹਾਂ? ਜਿਸ ਕਿਰਤ ਕਮਾਈ ਨੇ ਇੰਨੇ ਜੋਗੇ ਕਰਤਾ ਉਹਨੂੰ ਮੈਂ ਕਿਵੇਂ ਛੱਡ ਸਕਦੀ ਹਾਂ? ਰਾਜਾ ਇਹ ਸੁਣ ਕੇ ਬਹੁਤ ਜ਼ਿਆਦਾ ਪ੍ਰਸੰਨ ਹੋਇਆ। ਰਾਜੇ ਦੀ ਅੱਖਾਂ 'ਚ ਸਿਰਫ ਹੰਝੂ ਸਨ ਤੇ ਉਹ ਜਾ ਕੇ ਤੇ ਉਹ ਮਿਹਨਤ ਦੇ ਨਾਲ ਹੁਣ ਪੂਰੀ ਪ੍ਰਜਾ ਦਾ ਕੰਮ ਕਰਨ ਲੱਗਾ। ਹੁਣ ਸੰਤ ਫਕੀਰ ਕਹਿੰਦੇ ਵੀ ਉਹਦੇ ਉਹ ਝਾੜੂ ਲਾਉਣ ਦੇ ਨਾਲ ਉਹਦੀਆਂ ਪੁਸ਼ਤਾਂ ਦੀ ਗਰੀਬੀ ਦੂਰ ਹੋ ਗਈ, ਪਰ ਉਹਨੇ ਫਿਰ ਵੀ ਉਹ ਕਿਰਤ ਨਹੀਂ ਛੱਡੀ ਜਿਸ ਦੇ ਕਰਕੇ ਗਰੀਬੀ ਦੂਰ ਹੋਈ। ਤੇ ਦੱਸੋ, ਮੈਂ Mool manter ਪਰਮਾਤਮਾ ਦੇ ਦਰਸ਼ਨ ਦੀਦਾਰ ਲਈ ਕਰਦਾ ਸੀ, ਰੋਜ਼ ਕਰਦਾ ਸੀ, ਦਰਸ਼ਨ ਦੀਦਾਰ ਹੋ ਗਏ, ਪਰ ਹੁਣ ਜਿਸ Mool manter ਨੇ ਉਸ ਪਰਮਾਤਮਾ ਦੇ ਦਰਸ਼ਨ ਦੀਦਾਰ ਕਰਾਏ ਤੇ ਉਸ Mool manter ਨੇ ਵਰ ਦਵਾਇਆ ਵੀ ਜੋ ਬੋਲੇਗਾ ਉਹ ਸੱਚ ਹੋਏਗਾ, ਫਿਰ ਉਹਦਾ ਪੱਲਾ ਮੈਂ ਕਿਵੇਂ ਛੱਡ ਸਕਦਾ? ਇਸ ਕਰਕੇ ਗਿਣਤੀ ਮਿਣਤੀ ਦੇ ਚੱਕਰਾਂ 'ਚ ਨਾ ਪਵੋ।
Mool mantar ਰੋਜ਼ ਕਰਿਆ ਕਰੋ। ਮੂਲ ਮੰਤਰ ਉਪਰੰਤ 2 ਮਿੰਟ ਦੀ ਅਰਦਾਸ ਜ਼ਰੂਰ ਕਰੋ। ਹੇ ਪਰਮਾਤਮਾ, ਵੀ ਮੈਂ ਤੇਰਾ ਆ, ਮੈਂ ਤੇਰੇ ਦਰ ਦਾ ਚਾਕਰ ਹਾਂ। ਪਰਮਾਤਮਾ ਮੈਨੂੰ ਕਿਸੇ ਦਾ ਮੁਹਤਾਜ ਨਾ ਕਰੀਂ, ਮੇਰੀ ਲਾਜ ਰੱਖੀਂ। ਹੇ ਪਰਮਾਤਮਾ, ਤੂੰ ਹੀ ਬਖਸ਼ਣਹਾਰ ਏ, ਤੂੰ ਹੀ ਦਾਤਾਂ ਦੇਣ ਵਾਲਾ, ਪਰਮਾਤਮਾ ਬਖਸ਼ ਲੈ। ਜਦੋਂ ਆਪਾਂ ਪਰਮਾਤਮਾ ਨੂੰ ਇਹ ਅਰਦਾਸ ਕਰਦੇ ਹਾਂ ਵੀ ਤੇਰੀਆਂ ਦਿੱਤਾਂ ਦਾਤਾਂ ਦਾ ਵੀ ਸ਼ੁਕਰਾਨਾ, ਜਦੋਂ ਮਨੋਂ ਅੰਦਰੋਂ ਪਰਮਾਤਮਾ ਦੀ ਆਪਾਂ ਆਪਣਾ ਆਪਾ ਹੀ ਪਰਮਾਤਮਾ ਨੂੰ ਸੌਂਪ ਦਿੱਤਾ, ਫਿਰ ਆਪਣੀ ਰੱਖਿਆ ਕਰਨੀ ਵੀ ਉਸ ਪਰਮਾਤਮਾ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਫਿਰ ਪਰਮਾਤਮਾ ਆਪੇ ਹੀ ਆਪਾਂ ਨੂੰ ਹਰ ਮੁਸ਼ਕਿਲ ਤੋਂ, ਹਰ ਦੁੱਖ ਤੋਂ ਬਚਾਉਂਦੇ ਨੇ। ਇੰਨੀ ਹਿੰਮਤ ਬਖਸ਼ਦੇ ਨੇ ਵੀ ਤੂੰ ਅੱਗੇ ਵੱਧਦਾ ਜਾ, ਮੁਸ਼ਕਿਲਾਂ ਆਉਣਗੀਆਂ ਤੂੰ ਉਹਨਾਂ ਨਾਲ ਲੜ, ਅੱਗੇ ਵੱਧ। ਪਰਮਾਤਮਾ ਇੰਨਾ ਸੁੱਖ ਤੇ ਇੰਨਾ ਸਬਰ ਸੰਤੋਖ ਦੇ ਦਿੰਦੇ ਨੇ। ਇਸ ਲਈ ਮੂਲ ਮੰਤਰ ਉਪਰੰਤ ਇਹ 2 ਮਿੰਟ ਦੀ ਅਰਦਾਸ ਜ਼ਰੂਰ ਕਰੋ। ਇਹ 2 ਮਿੰਟ ਦੀ ਅਰਦਾਸ ਹੀ ਤੁਹਾਡੇ ਦੁੱਖ ਦਲਿੱਦਰ ਸਭ ਦੂਰ ਕਰ ਦੇਣਗੇ। ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ ਨਾ, ਤਾਂ ਮਨ ਮਾੜੇ ਵਿਚਾਰਾਂ ਤੋਂ ਦੂਰ ਹੋ ਜਾਂਦਾ। ਜਦੋਂ ਮਾੜੇ ਵਿਚਾਰਾਂ ਤੋਂ ਦੂਰ ਹੋਇਆ, ਮਨ ਨਿਰਮਲ ਹੋ ਜਾਂਦਾ। ਮਨ 'ਚ ਦਇਆ ਤੇ ਨਿਮਰਤਾ ਆਉਂਦੀ ਹੈ ਤੇ ਦਇਆ ਤੇ ਨਿਮਰਤਾ ਹੀ ਆਪਾਂ ਨੂੰ ਸੁੱਖਾਂ ਵੱਲ ਲੈ ਜਾਂਦੀ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।